ਤਾਂ ਲੋਕ ਸਾਡੇ ਨਾਲ ਹੋਰ ਵੀ ਮੌਜੂਦ ਨੇ ਜਿਹੜੇ ਇਸ ਸਮੇਂ ਕਾਫੀ ਜ਼ਿਆਦਾ ਗੁੱਸੇ 'ਚ ਨਜ਼ਰ ਆਏ। ਬਾਈ ਜੀ, ਕੀ ਹੋਇਆ ਕੀ ਸੀ ਇੱਥੇ?
ਉਹ ਭਾਈ, ਜੇ ਸਾਨੂੰ ਪਤਾ ਲੱਗਾ ਸੀ ਇੱਥੇ ਆਏ, ਠੀਕ ਆ, ਅਸੀਂ ਇਹਨੂੰ ਇਹਨੂੰ ਇਹਨਾਂ ਦੇ ਮਕਾਨ ਮਾਲਕ ਨੂੰ ਰੁਕੋਤਾ ਜੀ ਅੰਦਰ। ਅਸੀਂ ਤਾਂ ਉਹਨੂੰ ਪੁੱਛਿਆ, ਜਾਂ ਉਹਨੂੰ ਪੁੱਛਿਆ, ਉਹ ਦੱਸ ਨਹੀਂ ਰਿਹਾ ਸੀ। ਕਹਿੰਦਾ ਮੈਨੂੰ ਕੁਝ ਨਹੀਂ ਪਤਾ ਜੀ। ਜੋ ਕਿ ਇਹਦੇ ਮਕਾਨ 'ਚ ਲੁਕਿਆ ਸੀ, ਉਹਨੇ ਹੀ ਲੁਕੋਇਆ ਸੀਗਾ ਜੀ। ਠੀਕ ਆ, ਮੈਂ ਮੈਂ ਉੱਥੋਂ ਗਿਆ ਭਾਈ, ਉਹਨੂੰ ਮੈਂ ਕਿਹਾ ਕਿ ਆਈਡੀ ਪ੍ਰੂਫ ਦੇ ਦੇ, ਆਈਡੀ ਪ੍ਰੂਫ ਦੇ ਦੇ ਜੀ। ਉਹ ਕਹਿੰਦਾ ਮੈਨੂੰ ਤਾਂ ਆਈਡੀ ਪ੍ਰੂਫ ਹੈ ਨਹੀਂ। ਠੀਕ ਹੈ ਜੀ, ਔਰ ਇਹਨੇ ਮਕਾਨ 'ਚ ਹੀ ਲੁਕੋਇਆ ਸੀਗਾ ਜੀ।
ਦਸ ਪੰਦਰਾਂ ਸਾਲ ਹੋ ਗਏ ਨੇ ਮਕਾਨ 'ਚ ਰਹਿੰਦੇ ਉਹਨੂੰ।
ਭਾਈ, ਦਸ ਪੰਦਰਾਂ ਸਾਲ ਹੋ ਗਏ ਮਕਾਨ 'ਚ ਰਹਿੰਦੇ, ਉਹਨਾਂ ਦਾ ਆਈਡੀ ਪ੍ਰੂਫ ਨਹੀਂ, ਉਹਨਾਂ ਦਾ ਰਿਸ਼ਤੇਦਾਰੀ ਲੱਗਦਾ ਜੀ ਇਹ।
ਬਾਈ, ਕੀ ਕਹਿਣਾ, ਕੀ ਕਹਿ ਰਹੇ ਹੋ ਤੁਸੀਂ, ਦੱਸੋ।
ਉਹ ਛੱਡ ਦੇਣਾ ਇਹਨਾਂ ਨੇ ਲੈ ਜਾ ਕੇ ਯਾਰ, ਕੁਛ ਨਹੀਂ ਕਰਨਾ ਬਸ।
ਇਹ ਛੱਡਣਾ ਨਹੀਂ ਚਾਹੀਦਾ ਇਨਸਾਫ।
ਹੈਪੀ ਛੱਡ ਦੇਣਾ, ਮੀਡੀਆ ਵਾਲੇ
ਉਹ ਕੁਛ ਨਹੀਂ ਕਰਨਾ ਇਹਨਾਂ ਨੇ ਯਾਰ।
ਮੇਰੀ ਗੱਲ ਸੁਣੋ, ਅੱਜ
ਸਭ।
ਇਹ ਦੂਜਾ ਕਾਂਡ ਹੈ ਜੀ।
ਅੱਜ ਅੱਜ ਇਹ ਬੱਚੀ ਹੈ, ਕੱਲ ਕਿਸੇ ਹੋਰ ਦੀ ਬੱਚੀ, ਕੱਲ ਮੇਰੀ ਵੀ ਬੱਚੀ ਹੋ ਸਕਦੀ ਹੈ।
ਓਏ ਭਾਈ, ਅਗਰ ਛੱਡ ਦੋ, ਮੈਂ ਤਾਂ ਨਹੀਂ ਮੀਡੀਆ ਤੇ ਕਹਿ ਰਿਹਾ, ਛੱਡ ਦੇ, ਧਰਨੇ ਲੱਗੂਗਾ ਇੱਥੇ ਸੁੰਦਰ ਦੇ ਥਾਣੇ ਬਾਹਰ ਧਰਨਾ ਲੱਗੂਗਾ, ਲੱਗੂਗਾ ਧਰਨਾ।
ਇਹ ਇਨਸਾਫ ਚਾਹੀਦਾ ਹੈ ਸਾਨੂੰ। ਬੱਚੀਆਂ ਤੇ ਕਿੰਨਾ ਜਿਹੜਾ ਜਿਹੜਾ ਜ਼ੁਲਮ ਕਰਦੇ ਆ, ਇਹ ਜ਼ੁਲਮ ਨਹੀਂ ਹੋਣਾ ਚਾਹੀਦਾ ਆ, ਠੀਕ ਹੈ ਨਾ? ਇਹ ਪਤਾ ਕਿ ਇਹ ਸਾਰੇ ਮੁਸਲਮਾਨ ਇਕੱਠੇ ਹੋ ਜਾਂਦੇ ਤੇ ਇੱਕ ਮੁਸਲਮਾਨ ਨੂੰ ਪਵੇ,
ਹੈਲੋ,
ਬਿਲਕੁਲ।
ਹਿੰਦੂ ਕੋਈ ਵੀ ਸਾਥ ਨਹੀਂ ਦਿੰਦਾ ਕਿਸੇ ਦਾ ਵੀ,
ਹੈਪੀ ਆ ਮੈਂ।
ਹਿੰਦੂ ਸਾਥ ਦੇਣਾ ਚਾਹੀਦਾ ਯਾਰ।
ਠੀਕ ਹੈ ਨਾ? ਹਿੰਦੂਆਂ ਦੇ ਨਾਲ ਇਹ ਹਾਲ ਹੋ ਰਿਹਾ, ਮੁਸਲਮਾਨ ਸਾਰੇ ਇੱਥੇ ਕਰ ਕਰਕੇ ਨਾ ਮੁਸਲਮਾਨਾਂ ਨੇ ਇਹ ਹਾਲ ਕੀਤਾ ਹੋਇਆ ਆ
ਔਰ ਨਾਲੇ ਹੈਪੀ ਆ, ਔਰ ਨਾਲੇ ਕਈ
ਇਹਨੇ ਨੇ ਪਹਿਲੇ ਕੀਤਾ ਹੈ, ਇਹਨੇ ਕਿਹਾ ਹੈ ਕਿ ਛੱਡ ਦੋ, ਛੱਡ ਦੋ, ਕੋਈ ਗੱਲ ਨਹੀਂ, ਪਾਣੀ ਪੁਲਿਸ ਵਾਲੇ ਮਾਮਲਾ ਕਰਾਂਗੇ।
ਹੈ। ਹਾਂ, ਅਸੀਂ ਆਪ ਹੀ ਕਰ ਲਾਂਗੇ।
ਇਹਨੇ
ਅੱਛਾ, ਮਕਾਨ ਮਾਲਕ ਇਹ ਗੱਲ ਕਹੀ।
ਹਾਂਜੀ।
ਹਾਂ, ਮਕਾਨ
ਮਕਾਨ ਮਾਲਿਕ ਨਾਲ ਹੈ ਜੀ, ਮਕਾਨ
ਮਕਾਨ
ਮਕਾਨ ਮਾਲਿਕ
ਮਾਲਿਕ ਆ ਰਿਹਾ ਤਾਂ ਆਫਿਸ ਤੇ ਬੈਠਾ,
ਮਾਲਕ ਕਿੱਥੇ ਹੈ ਜੀ?
ਮਕਾਨ ਮਾਲਿਕ ਨੇ ਮਕਾਨ ਮਾਲਿਕ ਨੇ ਕਿਹਾ ਹੈ, ਮੇਰੇ ਨਾਲ ਕਹੀ, ਮੇਰੇ ਨਾਲ ਕਰੀ, ਕਹਿੰਦੇ ਛੱਡ ਦੋ, ਅਸੀਂ ਇਹਨੂੰ ਨਹੀਂ, ਅਸੀਂ ਇਹਨੂੰ ਸਜ਼ਾ ਇੱਥੇ ਦੇਵਾਂਗੇ ਵੀ ਅਸੀਂ ਸਜ਼ਾ ਦੇਵਾਂਗੇ, ਇੱਥੇ ਸਜ਼ਾ ਦੇਵਾਂਗੇ, ਤੁਸੀਂ ਪੁਲਿਸ ਨੂੰ ਨਾ ਬੁਲਾਓ।
ਕਹਿੰਦਾ ਕੁਛ ਵੀ ਗੱਲ ਨਹੀਂ। ਮੈਂ ਕਰੇ ਮੀਡੀਆ ਤੇ ਕਹਿ ਰਿਹਾ ਜੀ।
ਇਹ ਮਕਾਨ ਮਾਲਿਕ ਨੇ ਇੰਨੀ ਗੱਲ ਕਹੀ ਹੈ।
ਅੱਛਾ, ਮਕਾਨ ਮਾਲਕ ਮਤਲਬ ਆ ਜਿਹੜਾ ਆਰੋਪੀ ਆ ਉਸ ਦਾ ਸਾਥ ਦੇ ਰਿਹਾ।
ਹਾਂ, ਉਹਨੇ ਸਾਥ ਦੇ ਉਹਨੂੰ ਪੂਰਾ ਸਾਥ ਪੂਰਾ ਸਾਥ ਦਿੱਤਾ ਉਹਨੇ ਜੀ।
ਉਹਨੇ ਲੁਕੋਇਆ ਆਪਣੇ ਮਕਾਨ ਚੋਂ ਜੀ ਪੂਰਾ। ਸਰ, ਉਹ ਵੀ ਏਦਾਂ ਹੀ ਹੈਗਾ ਜੀ ਉਹਨੂੰ।
ਕਹਿੰਦੇ ਜੀ ਕਹਿੰਦੇ ਜੀ ਪੰਦਰਾਂ ਸਾਲ ਹੋ ਗਏ ਮੇਰੇ ਮਕਾਨ ਰਹਿੰਦੇ ਨੂੰ,
ਮੈਂ ਲੱਭਣ ਗਿਆ ਨਾ, ਮੈਂ ਲੱਭਣ ਗਿਆ, ਮਕਾਨ ਮਾਲਕ ਕਹਿੰਦਾ ਚਲੋ ਜੀ ਚਲੋ, ਬਾਹਰ ਨਿਕਲੋ ਭਾਈ।
ਹਾਂ,
ਮੈਂ ਕਿਹਾ ਤੁਹਾਡੇ ਕੀ ਕੌਣ ਲੱਗਦਾ ਉਹ ਹਨਾ? ਕਹਿੰਦੇ ਕੁਛ ਨਹੀਂ ਲੱਗਦਾ, ਮੈਂ ਮਕਾਨ ਮਾਲਕ ਆ। ਮੈਂ ਕਿਹਾ ਬਈ ਤੁਸੀਂ ਕਿਉਂ, ਮੈਂ ਕਿਹਾ ਉਹਦਾ ਪਕਸ਼ ਲੈ ਰਹੇ ਹੋ? ਉਹ ਕਹਿੰਦੇ ਉਹ ਉਹ ਕਹਿੰਦੇ ਜੀ ਸਾਡੇ ਵਿਹੜੇ 'ਚ ਰਹਿੰਦਾ, ਏਦਾਂ ਓਦਾਂ ਨਾ, ਚੌੜਾ ਹੋ ਕੇ ਬੋਲ ਰਿਹਾ ਸੀਗਾ
ਪੰਦਰਾਂ ਸਾਲ ਹੋ ਗਏ।
ਉਹ ਕਹਿੰਦਾ ਪੰਦਰਾਂ ਸਾਲ ਹੋ ਗਏ ਤੁਹਾਨੂੰ ਰਹਿੰਦੇ ਹੋਏ ਭਾਈ,
ਮਕਾਨ ਮਾਲਕ। ਹਾਂ,
ਤੇ ਉਹ ਬੰਦਾ
ਪੰਦਰਾਂ ਸਾਲ ਆਈਡੀ ਪ੍ਰੂਫ ਨਹੀਂ ਲੈ ਸਕਦਾ ਭਾਈ। ਕਿਤੇ ਵੀ ਸਰਕਾਰ ਨੇ ਲਾਗੂ ਕੀਤਾ ਹੈ ਵੀ ਕਿਸੇ ਵੀ ਕਿਰਾਏ ਦੇਣਾ ਆਈਡੀ ਪ੍ਰੂਫ ਲੈਣੇ ਆ ਜੀ।
ਇਹ ਦੂਜਾ ਕਾਂਡ ਹੈ,
ਉਹ ਕਹਿੰਦਾ ਆਈਡੀ ਪ੍ਰੂਫ ਹੈ ਨਹੀਂ ਜੀ।
ਤਾਂ ਇਹ ਕੁੜੀ ਵੀ ਉਸੇ ਵਿਹੜੇ 'ਚ ਰਹਿੰਦੀ ਸੀ ਜਿਹਨੂੰ
ਇਹ ਦੂਜਾ ਕਾਂਡ ਹੈ,
ਹਾਂਜੀ, ਉਸੇ ਬੇੜੇ 'ਚ ਰਹਿੰਦੇ ਜੀ,
ਨਹੀਂ ਭਾਜੀ, ਸਾਈਡ ਤੇ ਰਹਿੰਦੀ, ਸਾਈਡ।
ਸਾਈਡ ਤੇ ਰਹਿੰਦੀ ਹੈ।
ਉੱਥੇ ਰਹਿੰਦੇ ਜੀ।
ਇਹ ਦੂਜਾ ਕਾਂਡ ਹੈ।
ਉਸ ਵਿਹੜੇ ਦੇ ਵਿੱਚ ਉਹਦੀ ਸਿਸਟਰ ਰਹਿੰਦੀ ਹੈ, ਵੱਡੀ ਸਿਸਟਰ।
ਹਾਂਜੀ,
ਇਹ ਆਪਣੀ ਵੱਡੀ ਸਿਸਟਰ ਕੋਲ ਗਈ ਸੀਗੀ। ਅੱਗੇ ਵੀ ਕਹਿੰਦੇ, ਬੱਚੀ ਕਹਿੰਦੀ ਹੈ
ਰੋਜ਼ ਹੀ ਜਾਂਦਾ ਜੀ,
ਉਹ ਭਾਈ
ਕਿ ਰੋਜ਼ ਹੀ ਮੈਨੂੰ ਲੈ ਕੇ ਜਾਂਦਾ,
ਰੋਜ਼ ਹੀ
ਰੋਜ਼
ਚੀਜ਼ ਦਵਾਉਂਦਾ, ਕੁਝ ਕਰਦਾ
ਜਾਂਦਾ, ਰੋਜ਼ ਹੀ ਲੈ ਕੇ।
ਚੀਜ਼ ਦਵਾਉਂਦਾ ਬੱਚੇ ਨੂੰ ਚੀਜ਼ ਦੱਸ, ਉਹਨੇ ਆਪ ਹੀ
ਹੈ। ਇਹ ਰੋਜ਼ ਹੀ ਉਹਦੇ ਨਾਲ ਕਰਦਾ, ਅੱਜ ਫੜਿਆ ਗਿਆ ਰੰਗੋਂ ਹੱਥੀਂ।
ਘੱਟੋ ਘੱਟ ਪੰਦਰਾਂ ਵੀਹ ਦਿਨ ਤੋਂ ਏਦਾਂ ਕਰਦਾ ਰਿਹਾ।
ਕਿਹਾ, ਵੀਡੀਓ ਸਾਡੇ ਕੋਲ ਹੈਗੀ, ਉਹਨੇ ਆਪ ਹੀ ਕਿਹਾ ਕਿ ਉਹ ਬੱਚੀ ਨੂੰ ਮੈਂ ਚੀਜ਼ ਦਵਾਉਂਦਾ ਜੀ, ਉਹਨੂੰ ਮੈਂ ਚਿਕਨ ਨੂੰ ਸਾਰਾ ਕੁਝ ਦਿੰਦਾ ਹੀ ਖਾਣ ਨੂੰ, ਠੀਕ ਹੈ ਜੀ।
ਹਾਂ
ਜਾ ਕੇ ਦਿੰਦਾ ਤਦੀ ਕਰ ਰਿਹਾ ਉਹ।
ਬੱਚੀ
ਉਹ ਪਹਿਲਾਂ ਤੋਂ ਹੀ, ਉਹ ਭਾਈ ਬਹੁਤ ਪਹਿਲਾਂ ਤੋਂ ਇਹ ਚੀਜ਼ਾਂ ਕਰ ਰਿਹਾ ਜੀ ਉਹ, ਠੀਕ
ਨਾਲੇ ਭਾਈ ਉਹਨੂੰ ਦਿਖਦਾ ਵੀ
ਬਹੁਤ ਭਾਈ
ਹੈ ਜੀ।
ਨਹੀਂ, ਅੱਖਾਂ ਤੋਂ ਦਿਖਦਾ ਵੀ ਨਹੀਂ ਕੁੜੀ ਨੂੰ।
ਇੰਨਾ ਦਿਖਦਾ ਵੀ ਨਹੀਂ ਜੀ ਭਾਈ।
ਸਰਦੇ ਦੂਜਾ ਕਾਂਡ ਹੈ ਸਰਦੇ ਦਾ, ਇਹ ਅੱਜ ਤੱਕ ਨਹੀਂ ਹੋਇਆ।
ਉਹ ਬਹੁਤ ਪਹਿਲਾਂ ਤੋਂ, ਅੱਜ ਤੋਂ ਨਹੀਂ, ਬਹੁਤ ਪਹਿਲਾਂ ਤੋਂ ਕਰ ਰਿਹਾ ਸੀ, ਲੇਕਿਨ ਅੱਜ ਉਹ ਫੜਿਆ ਗਿਆ ਜੀ।
ਮੈਂ ਕਿਵੇਂ ਦੇਖਦੇ ਹੋ ਇਹ ਮੁਸਲਮਾਨਾਂ ਨੇ ਜਿਹੜਾ ਇੰਨਾ ਇਸ ਸਮੇਂ ਅ, ਇਸ ਏਰੀਏ ਦੇ ਵਿੱਚ ਜਿਹੜਾ ਗੰਦ ਪਾਇਆ ਹੋਇਆ?
ਓਏ ਭਾਜੀ, ਸਾਡੀ ਸਰਕਾਰ ਹੀ ਸਾਡੀ ਸਰਕਾਰ ਹੀ ਏਦਾਂ ਦੀ ਹੈ।
ਭਾਈ ਭਾਈ ਉਹ ਛੱਡੇ ਚੁੱਪ
ਮੁਸਲਮਾਨ ਕਹਿ ਨਹੀਂ ਰਿਹਾ ਸੀਗਾ ਕਿ ਹਨਾ ਇਹੀ ਇਸੇ ਬੇੜੇ ਚ ਹੈਗਾ ਵਾ, ਨਾਲੇ ਲੁਕੋਇਆ ਹੋਇਆ ਸੀ ਇਹਨਾਂ ਨੇ।
ਸਪੋਰਟ ਕਰ ਰਹੇ ਸੀ ਸਾਰੇ ਮੁਸਲਮਾਨ।
ਸਾਰੇ ਕਰੇ ਸਾਰੇ
ਉੱਤੋਂ ਉੱਤੋਂ ਭਾਈ ਆਪਣੇ ਕਈ ਹਿੰਦੂ ਹੈਗੇ ਨਾ ਜੋ ਇਹਨਾਂ ਦਾ ਸਾਥ ਦਿੰਦਾ ਕੁਝ ਪੈਸੇ ਲਈ,
ਸਾਰੇ
ਭਾਜੀ, ਸਾਡੀ ਸਰਕਾਰ ਹੀ
ਕੁਝ ਪੈਸੇ
ਮੁਸਲਮਾਨ ਨੇ।
ਏਦਾਂ ਦੀ ਹੈਗੀ ਹੈ, ਸਾਡੀ ਸਰਕਾਰ ਹੀ ਏਦਾਂ ਦੀ ਹੈ ਭਾਜੀ, ਕੀ ਕਰੀਏ?
ਲਈ, ਠੀਕ ਆ ਭਾਈ, ਕੁਝ ਪੈਸੇ ਲਈ। ਕੁਝ ਹਿੰਦੂ ਆਏ ਸੀਗੇ, ਮੈਨੂੰ ਕਹਿੰਦਾ ਤੇਰੇ ਥੱਪੜ ਮਾਰਨਾ ਜੀ, ਠੀਕ ਆ ਜੀ। ਉਹ ਪੈਸੇ ਉਹ ਮੁੱਲਾ ਪੈਸੇ ਦਿੰਦਾ ਤਦੀ ਆਏ ਸੀ। ਮੈਂ ਉਹਨੂੰ ਕਿਹਾ ਹੱਥ ਲਾ, ਹਿੰਦੂ ਸੀਗੇ ਜੀ, ਠੀਕ ਹੈ ਜੀ, ਕਈ ਆਪਣੇ ਹਿੰਦੂ ਹੈਗੇ ਏਦਾਂ ਦੇ ਜੋ ਇਹਨਾਂ ਦਾ ਸਾਥ ਦਿੰਦੇ ਉਹ ਪੈਸੇ ਤੇ ਮਰਦੇ ਆ ਜੀ।
ਭਾਈ ਜਿਹੜਾ ਮਰਜ਼ੀ ਹੋਵੇ, ਹਿੰਦੂ ਹੋਵੇ, ਕੋਈ ਹੋਵੇ, ਉਹਦਾ ਪਕਸ਼ ਨਹੀਂ ਲੈਣਾ ਆਪਾਂ।
ਜਿਹੜਾ ਹਫ਼ਤੇ ਪਹਿਲੇ ਕਾਂਡ ਹੋਇਆ ਓਏ,
ਮੈਂ ਤਾਂ ਸਿੱਧੀ ਇਹ ਕਹਿਣਾ ਚਾਹੁੰਦਾ ਜੀ, ਕਈ ਹਿੰਦੂ ਆਪਣੇ ਹਿੰਦੂ ਹੀ ਦੋਗਲੇ ਆ ਜੀ, ਸਿੱਧੀ ਗੱਲ ਜੀ।
ਸੁਣੋ ਭਾਈ, ਜਿਹੜਾ ਪਹਿਲੇ ਹਫ਼ਤੇ ਪਹਿਲੇ ਕਾਂਡ ਹੋਇਆ, ਉਹ ਵੀ ਤਾਂ ਹੋਇਆ ਹੈ।
ਹਾਂਜੀ,
ਹੈਂ?
ਹਫਤੇ ਕੀ ਹਫਤੇ ਪਹਿਲਾਂ ਕੀ ਹੋਇਆ ਜੀ?
ਹਫ਼ਤੇ ਪਹਿਲੇ ਨਹੀਂ ਪਤਾ ਸਾਰਾ।
ਹਫਤੇ ਪਹਿਲਾਂ ਵਾਲਾ ਤਾਂ ਭਾਈ ਕੁਛ ਨਹੀਂ ਹੋਇਆ ਜੀ। ਉਹ ਮੁੰਡਿਆਂ ਨੇ ਵੀਡੀਓ ਬਣਾਈ ਸੀ ਕੁੜੀ ਦੀ, ਉਹ ਮੁੰਡਾ ਭਜਾਤਾ ਸੀ ਇਹਨਾਂ ਨੇ, ਠੀਕ ਆ।
ਹੂੰ ਅੱਛਾ ਜੀ,
ਉਦੋਂ ਵੀ ਹਫਤੇ ਪਹਿਲਾਂ ਜੀ ਉਹ ਵੀ ਵੀਡੀਓ ਅੱਗੇ ਕੁੜੀਆਂ ਦੀ ਵੀਡੀਓ ਬਣਾਉਂਦਾ ਸੀ, ਉਹ ਵੀ ਭਜਾਤਾ ਸੀ।
ਜਦੋਂ ਮੈਂ ਮੁੰਡੇ ਨੂੰ ਸ਼ਰੇਆਮ ਫੜਿਆ ਨਾ, ਤੇ ਮੇਰੇ ਕੋਲ ਇੱਕ ਬੰਦਾ ਆਇਆ, ਕਹਿੰਦਾ ਇੱਕ ਮੁਸਲਮਾਨ ਦਾ ਫੋਨ ਆ ਰਿਹਾ, ਤੁਸੀਂ ਉਹਦੇ ਨਾਲ ਗੱਲ ਕਰ ਲਓ, ਇਹਨੂੰ ਮਾਰੋ ਨਾ। ਮੈਂ ਕਿਹਾ ਕਿਹੜਾ ਮੁਸਲਮਾਨ ਹੈ, ਤੂੰ ਅੱਗੇ ਲੈ ਕੇ ਆ, ਮੈਂ ਕਿਸੇ ਮੁਸਲਮਾਨ ਨੂੰ ਨਹੀਂ ਜਾਣਦੀ।
ਅੱਛਾ ਜੀ।
ਕਹਿੰਦਾ ਤੂੰ ਇੱਕ ਵਾਰੀ ਗੱਲ ਕਰ, ਮੈਨੂੰ ਧਮਕੀ ਦੇ ਰਿਹਾ ਸੀ, ਕਹਿੰਦਾ ਤੂੰ ਉਹਨੂੰ ਹੱਥ ਨਾ ਲਾ।
ਤਾਂ ਇਹ ਹਾਲਾਤ ਨੇ ਲੁਧਿਆਣਾ ਸ਼ਹਿਰ ਦੇ, ਜਿੱਥੇ ਜਿਹੜੇ ਮੁਸਲਮਾਨ ਨੇ ਉਹ ਹਿੰਦੂ ਜਿਹੜੇ ਲੋਕ ਨੇ ਉਹਨਾਂ ਉੱਤੇ ਧੱਕੇਸ਼ਾਹੀ ਕਰਦੇ ਹੋਏ ਨਜ਼ਰ ਆਉਂਦੇ ਨੇ, ਕਦੇ ਰੇਪ ਕਰਦੇ ਹੋਏ। ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇੱਕ ਛੋਟੀ ਬੱਚੀ ਦੇ ਜਿਹੜੀ ਕੀ ਹੈ ਗਲਤ ਜਿਹੜਾ ਕੀ ਹੈ ਕੰਮ ਉਸ ਨਾਲ ਕੀਤਾ ਜਾ ਰਿਹਾ ਸੀਗਾ, ਰੇਪ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤੇ ਗੱਲ ਕੁਝ ਇਸ ਤਰੀਕੇ ਨਾਲ ਹੈ ਕਿ ਇੱਕੋ ਵਿਹੜੇ ਦੇ ਵਿੱਚ ਉਹ ਕੁੜੀ ਵੀ ਰਹਿੰਦੀ ਸੀ ਤੇ ਉਸੇ ਵਿਹੜੇ ਦੇ ਵਿੱਚ ਉਹ ਵਿਅਕਤੀ ਜਿਹੜਾ ਕਿ ਰਹਿੰਦਾ ਸੀਗਾ।
ਉਹ ਛੁੱਟੂਗਾ ਨਹੀਂ, ਧਰਨਾ ਲੱਗੂਗਾ।
ਦੋਗਲੇ ਆ ਭਾਈ, ਆਪਣੇ ਹੀ ਦੋਗਲੇ ਆ ਭੈਣ।
ਬਈ
ਭਾਜੀ, ਸਾਨੂੰ ਇਨਸਾਫ ਚਾਹੀਦਾ, ਉਹ ਮੁਸਲਮਾਨ ਛੁੱਟਣਾ ਨਹੀਂ ਚਾਹੀਦਾ।
ਮਾਰਨਾ ਚੱਕਰ ਉਹਦੇ। ਹਾਂ।
ਛੱਡਣਾ ਨਹੀਂ ਚਾਹੀਦਾ।
ਕੱਲ ਨੂੰ ਪਤਾ ਕੀ, ਕੱਲ ਹੋਰ ਬੱਚੀਆਂ ਵੀ ਸਾਡੇ ਕੋਲ ਹੈਗੀਆਂ, ਗਲੀਆਂ 'ਚ ਖੇਡਦੀ ਰਹਿੰਦੀਆਂ।
ਭਾਈ ਇਹ ਹੈਗੇ ਪੈਸੇ ਵਾਲੇ, ਠੀਕ ਹੈ ਜੀ, ਪੈਸੇ ਵਾਲੇ ਛੁਡਾਣੇ ਜੀ।
ਇਹ ਪੈਸੇ ਵਾਲੇ ਹੈਗੇ, ਪੈਸੇ ਦੇ ਕੇ ਮੁਸਲਮਾਨ ਇੱਕ ਦੂਜੇ ਸਪੋਰਟ ਕਰਕੇ ਛੁਡਾ ਲੈਂਦੇ ਆ। ਕਦੀ ਐਮਐਲਏ ਨੂੰ ਫੋਨ ਕਰ, ਕਦੀ ਕਿਸੇ ਨੂੰ ਫੋਨ ਕਰ, ਕਦੀ ਕਿਸੇ ਨੂੰ ਫੋਨ ਕਰਵਾ ਕੇ ਸਾਰੇ ਉੱਤੇ ਥਾਣੇ ਵਿੱਚ ਜਾ ਕੇ ਕਰਵਾ ਦਿੰਦੇ। ਤੁਸੀਂ ਸਾਡੇ ਨਾਲ ਚੱਲੋ ਥਾਣੇ,
ਇਹ ਭਾਈ ਛੁੱਟ
ਭਾਈ
ਸਾਡੀ ਸਪੋਰਟ ਕਰੋ।
ਗਿਆ।
ਇਹਨਾਂ ਦੇ ਮਕਾਨ ਮਾਲਿਕ ਨੂੰ ਵੀ ਚੱਕਿਆ ਜਾਵੇ, ਉਹਨੇ ਵੀ ਪੂਰਾ ਹੀ ਪੂਰਾ ਮਕਾਨ ਮਾਲਿਕ।
ਮਕਾਨ ਮਾਲਕ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਮਕਾਨ ਮਾਲਕ ਕਿੱਥੇ ਜੀ? ਇੱਕ ਵਾਰ ਦਿਖਾ ਦਿਓ। ਇੱਕ ਵਾਰੀ ਚਲੋ ਪਲੀਜ਼।
ਹਾਂ, ਮੈਂ ਮਕਾਨ ਮਾਲਿਕ ਹਾਂ।
ਇੱਥੋਂ ਲੋਕਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਤੁਸੀਂ ਉਹਨੂੰ ਘਰੇ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਐਨੇ ਲੋਕ ਝੂਠ ਤਾਂ ਨਹੀਂ ਬੋਲ ਰਹੇ ਜੀ।
ਬੋਜੀ ਨਹੀਂ ਜੀ ਨਹੀਂ, ਗਲਤ ਗੱਲ ਆ, ਮੈਂ ਕਿਸੇ ਦੀ ਨੌਕਰ ਤੇ ਨਹੀਂ ਹੈ। ਨਹੀਂ, ਝੂਠ ਬੋਲਣ ਦੀ ਮਤਲਬ ਦੇਖੋ ਜੀ, ਮੈਨੂੰ ਪਤਾ ਨਹੀਂ ਸੀ ਕਿੱਥੇ।
ਭਾਈ ਇਹਨਾਂ ਗੱਲ ਕਰਾਓ ਯਾਰ।
ਅਗਲਾ ਆਪਣਾ ਕਮਰੇ 'ਚ ਤਾਲਾ ਮਾਰ ਕੇ ਉੱਪਰ ਗਿਆ, ਪਤਾ ਨਹੀਂ ਕਿਹਦਾ, ਮੈਨੂੰ ਪਤਾ ਨਹੀਂ ਹੈ।
ਜਦੋਂ ਇਹਨਾਂ ਵੱਲੋਂ ਕੋਈ ਆਈਡੀ ਜਦੋਂ
ਮੈਂ ਵੀ ਮਾਰਿਆ ਉਹਨੂੰ।
ਆਈਡੀ ਪ੍ਰੂਫ ਮੰਗਿਆ ਭਾਈ, ਆਈਡੀ ਪ੍ਰੂਫ
ਇਹਨਾਂ ਵੱਲੋਂ ਕੋਈ ਆਈਡੀ ਪ੍ਰੂਫ ਮੰਗਿਆ ਗਿਆ ਤਾਂ ਉਦੋਂ ਫਿਰ ਕਿੰਨਾ ਕਿੰਨਾ ਸਮਾਂ ਹੋ ਗਿਆ ਤੁਹਾਡੇ ਕੋਲ?
ਨਹੀਂ, ਆਈਡੀ ਪ੍ਰੂਫ ਹੈ ਨਹੀਂ ਹੈ ਵੀਰ ਜੀ ਅਗਲੇ ਦੀ। ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ ਰਹਿੰਦੇ ਨੂੰ।
ਤੇ ਪੰਦਰਾਂ ਵੀਹ ਸਾਲ ਤੁਸੀਂ ਇੱਦਾਂ ਹੀ ਰੱਖਿਆ ਹੋਇਆ ਆਪਣੇ ਘਰੇ ਉਹਨੂੰ?
ਹਾਂ, ਨਹੀਂ, ਇੱਦਾਂ ਹੀ ਪਹਿਲਾਂ ਇੱਦਾਂ ਹੀ ਚੱਲਦਾ ਸੀ ਵੀਰ ਮੇਰੇ।
ਭਾਈ ਹੁਣ ਤਾਂ ਜ਼ਰੂਰਤ ਹੈ ਨਾ, ਐਫੀਡੇਵਿਟ ਹੈਗੇ ਨੇ ਤੁਹਾਡੇ ਕੋਲ ਜਿਹੜਾ ਉਹਨੂੰ ਘਰੇ ਕਿਰਾਏ ਤੇ ਰੱਖਿਆ ਹੋਇਆ।
ਹੈ, ਹੁਣ ਸਾਰੇ ਲੈਂਦੇ ਆ ਅਗਲੇ ਕੋਲ, ਅਗਲੇ ਅਗਲੇ ਕੋਲ। ਹੁਣ ਜਿਹੜੇ ਨਵੇਂ ਆਉਂਦੇ ਆ, ਨਵੇਂ ਜਿਹੜੇ ਆਉਂਦੇ ਆ ਨਾ, ਆਪਾਂ ਹੁਣ ਲੈਂਦੇ ਆ, ਇਹਦੇ
ਹੂੰ
ਭਾਈ ਪਕਸ਼ ਲੈ ਰਿਹਾ ਸੀ ਇਹ, ਪਕਸ਼
ਕੋਈ ਚੱਕਰ ਨਹੀਂ ਹੈ।
ਨਹੀਂ, ਪੁਰਾਣੇ ਦੇ ਕਿਉਂ ਨਹੀਂ ਲਿੱਤਾ
ਹੈ
ਕਹਿੰਦੇ ਤੁਹਾਡੇ ਵੱਲੋਂ
ਭਾਈ? ਇਹਨਾਂ ਕੋ ਪੁੱਛੋ, ਪੁਰਾਣੇ ਕੋ ਕਿਉਂ ਨਹੀਂ ਆਈਡੀ ਪ੍ਰੂਫ ਲਿੱਤੇ? ਹੁਣ ਕਹਿੰਦਾ ਨਵਿਆਂ ਤੋਂ ਲੈਂਦੇ ਆ, ਪੁਰਾਣੇ ਕਿਉਂ ਨਹੀਂ ਲੈਂਦਾ?
ਇਹਨਾਂ ਵੱਲੋਂ ਪਕਸ਼ ਲੈ ਰਹੇ ਸੀ ਭਾਈ ਇਹ।
ਬਿਲਕੁਲ।
ਇਹਨਾਂ ਰਿਸ਼ਤੇਦਾਰ ਲੱਗਦਾ ਉਹ।
ਨਹੀਂ, ਸਾਡੇ ਰਿਸ਼ਤੇਦਾਰ ਕੋਈ ਨਹੀਂ ਹੈ।
ਫੇਰ ਤੂੰ ਆਈਡੀ ਪ੍ਰੂਫ ਕਿਉਂ ਨਹੀਂ ਲਿੱਤੇ? ਆਈਡੀ ਪ੍ਰੂਫ ਕਿਉਂ ਨਹੀਂ ਲਿੱਤੇ?
ਹੈ, ਸਾਡੇ ਨਾਲ ਸਾਡੇ ਨਾਲ ਤਾਂ ਉੱਦਾਂ ਹੀ ਜੀ, ਸਾਡੇ ਨਾਲ ਤਾਂ ਬਹੁਤ ਹੀ ਬੇ- ਬਦਤਮੀਜ਼ੀ ਹੋ ਰਿਹਾ ਜੀ।
ਹੂੰ
ਬਦਤਮੀਜ਼ੀ ਹੋ
ਆਪਾਂ ਨੂੰ ਬੰਦੇ ਲੈ ਜਾਓ, ਜੋ ਮਰਜ਼ੀ ਕਰੀ ਜਾਓ।
ਤੁਸੀਂ ਗਲਤ ਬੰਦੇ ਦਾ ਸਾਥ ਦਊ ਜਦੋਂ ਗਲਤ ਬੰਦੇ ਦਾ
ਨਹੀਂ, ਮੈਂ ਸਾਥ ਨਹੀਂ ਦਿੱਤਾ, ਹਾਲੀ ਵੀ ਕਹਿੰਦਾ ਮੈਂ ਸਾਥ ਨਹੀਂ ਦਿੱਤਾ, ਮੈਨੂੰ ਲੋੜ ਹੀ ਨਹੀਂ ਹੈ।
ਹੂੰ
ਜੋ ਮਰਜ਼ੀ ਕਰੋ, ਲੈ ਜਾ ਕੇ ਫਾਂਸੀ ਦਿਓ, ਜੋ ਮਰਜ਼ੀ ਕਰੋ, ਆਪਾਂ ਨੂੰ ਕੋਈ ਮਤਲਬ ਨਹੀਂ ਹੈ ਇਹਦੀ।
ਇਹ ਸਾਨੂੰ ਆਈਡੀ ਪ੍ਰੂਫ ਦੇ ਦਿੰਦੇ।
ਹੈ ਯਾਰ, ਆਈਡੀ ਮੇਰੇ ਕੋਲ ਹੋਵੇ ਤਾਂ ਚਾਹ ਦੂੰ ਨਾ ਚਾਚਾ, ਮੈਂ ਕੋਈ ਪੈਦਾ ਕਰੂੰ? ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦਾ। ਅਗਲੇ ਕੋਲ ਲੈ ਲਓ, ਅਗਲੇ ਕੋਲ ਹੋਣਾ, ਅਗਲੇ ਕੋਲ ਯਾਰ, ਅਗਲੇ ਕੋਲ ਹੋਣਾ, ਅਗਲੇ ਕੋਲ ਲੈ ਲਓ,
ਕੋਈ ਉੱਨੀ ਵੀਹ ਦੀ ਗੱਲ ਉਨੀ ਕਲੇਮ ਪੇਪਰ।
ਗੱਲ
ਜੋ ਮਰਜ਼ੀ ਕਰੋ, ਉਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ ਹੈ ਵੀਰ ਜੀ।
ਹੂੰ
ਭਾਈ ਸਾਨੂੰ ਇਨਸਾਫ ਚਾਹੀਦਾ, ਕੜੀ
ਆ ਕਹਿੰਦੇ ਨਹੀਂ
ਤੁਸੀਂ ਇਹਨਾਂ
ਤੋਂ ਕੜੀ ਸਜ਼ਾ ਮਿਲਣੀ ਚਾਹੀਦੀ।
ਸਾਰੇ ਨਾਲ।
ਲੋਕਾਂ ਦੇ ਨਾਲ ਹੋ, ਤੁਸੀਂ ਇਹਨਾਂ ਲੋਕਾਂ ਦੇ ਨਾਲ ਹੋ।
ਹਾਂ, ਬਿਲਕੁਲ ਨਾਲ ਆ ਇਹਨਾਂ ਨਾਲ, ਸ਼ੁਰੂ ਤੋਂ ਕਹਿੰਦਾ ਵੀ ਇਹਨਾਂ ਨਾਲ ਆ ਮੈਂ।
ਹੂੰ ਹੂੰ ਜਦੋਂ ਇਹ ਜੇ ਧਰਨਾ ਲਾਏ ਕੁਝ ਨਹੀਂ ਹੋਏਗਾ ਤਾਂ ਨਾਲ ਬੈਠੋਗੇ ਇਹਨਾਂ ਦੇ?
ਮੈਂ ਵੀ ਬੈਠੂੰਗਾ, ਮੈਂ ਤਾਂ ਕਹਿੰਦਾ ਵੀ ਇਹ ਚੱਕਰ ਜੋ ਮਰਜ਼ੀ ਬੰਦਾ ਮਿਲ ਗਿਆ, ਬੰਦਾ ਲੈ ਜਾ ਕੇ ਜੋ ਮਰਜ਼ੀ ਕਰੋ, ਫਾਂਸੀ ਦਿਓ, ਜੋ ਮਰਜ਼ੀ ਕਰੋ, ਆਪਾਂ ਨੂੰ ਕੋਈ
ਠੀਕ ਹੈ, ਠੀਕ
ਭਾਈ ਬੰਦਾ ਲੱਭਣ ਗਏ ਭਾਈ, ਭਾਈ ਬੰਦਾ ਲੱਭਣ ਗਏ ਨਾ ਅਸੀਂ ਜਦੋਂ ਹਨਾ ਹਨਾ ਇਹ ਬੰਦਾ ਕਹਿੰਦਾ ਚਲੋ ਬਾਹਰ, ਚਲੋ ਬਾਹਰ, ਚਲੋ ਬਾਹਰ ਨਿਕਲੋ ਕਹਿੰਦਾ।
ਮਤਲਬ ਨਹੀਂ ਹੈ। ਲੋੜ ਪਿਆ, ਇੱਕ ਮਿੰਟ ਬੰਦਾ ਤੁਸੀਂ ਹਾਂ ਬੋਲ। ਨਹੀਂ ਨਹੀਂ ਨਹੀਂ, ਗਲਤ ਗੱਲ, ਮੈਂ ਬਾਹਰ ਨਹੀਂ ਕਿਹਾ।
ਉਹ ਬੰਦੇ ਨੂੰ ਕਹਿੰਦਾ ਅਸੀਂ ਬਹੁਤ ਕੁੱਟ ਲਿਆ ਵਾ ਕਹਿੰਦੇ।
ਨਹੀਂ, ਇਹ ਜੋ ਮਰਜ਼ੀ ਕਰੋ
ਕਹਿੰਦੇ ਅਸੀਂ ਬੰਦੇ ਨੂੰ ਬਹੁਤ ਕੁੱਟ ਲਿਆ ਵਾ, ਉਹਨੂੰ ਛੱਡ ਦੋ ਕਹਿੰਦੇ।
ਉਹਨੂੰ ਕੁੱਟਿਆ?
ਏਦਾਂ
ਮੈਂ ਨਹੀਂ ਮੈਂ ਨਹੀਂ ਕੁੱਟਿਆ, ਮੈਂ ਵੀ ਕੁੱਟਿਆ।
ਛੱਡਣ ਵਾਲੀ ਗੱਲ
ਨਹੀਂ, ਛੱਡਣਾ ਨਹੀਂ ਹੈ।
ਹਾਂ, ਇਹ ਬੰਦੇ ਆ- ਆ- ਆ ਕੁੜੀ ਦੀ ਵੀ ਗਵਾਹੀ ਗਵਾਹੀ ਲਓ ਕਿ ਇਹ ਬੰਦਾ ਇਹ
ਮੈਂ ਜਦ ਅਸਲੀਅਤ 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 ਇਹਨਾਂ ਨੂੰ ਇਹਨਾਂ ਨੂੰ ਪਤਾ ਯਾਰ, ਮੈਂ ਤਾਂ ਮੈਂ ਤਾਂ ਬਾਅਦ ਚ ਆਇਆ, ਮੈਂ ਤਾਂ ਬਾਅਦ ਚ ਆਇਆ, ਮੈਂ ਤਾਂ ਨਾ ਬਾਅਦ ਚ ਆਇਆ, ਸਮਝਿਆ ਕਿ ਨਹੀਂ ਆ?
ਕਿਆ ਕਿਆ ਪੱਖ
ਹੈਂ?
ਕਹਿ ਰਹੇ ਸੀਗੇ।
ਨਹੀਂ, ਮੈਂ ਕੋਈ ਗਲਤ ਗੱਲ
ਪਹਿਲਾਂ ਜਦੋਂ ਮੈਂ ਉਹਨੂੰ ਫੜਿਆ ਸੀਗਾ ਨਾ, ਜਦੋਂ ਮੈਂ ਉਹਨੂੰ ਕੁੱਟ ਰਹੀ ਸੀ, ਮੈਂ ਕੱਲੀ ਸੀਗੀ, ਦੋ ਚਾਰ ਪਬਲਿਕ ਮੇਰੇ ਨਾਲ ਸੀਗੇ, ਤਦੋਂ ਇਹਨਾਂ ਨੇ ਉਹਦੀ ਸਪੋਰਟ ਕੀਤੀ ਸੀਗੀ।
ਕਿਆ?
ਇਹਨਾਂ ਇਹਨਾਂ ਨੇ ਮੈਨੂੰ ਕਹਿੰਦੇ ਸੀਗੇ, ਮੈਨੂੰ ਮੈਨੂੰ ਕਹਿੰਦੇ ਸੀਗੇ, ਕਹਿੰਦੇ ਤੁਸੀਂ ਜਾਓ ਜਾਓ, ਸਾਡੀ ਆਪਸ ਦੀ ਗੱਲ ਹੈ, ਅਸੀਂ ਆਪੇ ਹੀ ਨਿਬੇੜ ਲਾਂਗੇ। ਜਦੋਂ ਪਬਲਿਕ ਸਾਰੀ ਜਦੋਂ ਸਾਰੀ ਪਬਲਿਕ ਮੇਰੇ ਨਾਲ ਖੜੀ ਹੋ ਗਈ, ਫਿਰ ਇਹ ਇਹ ਫਿਰ ਤਦੋਂ ਸਾਡੀ ਸਪੋਰਟ ਕਰਨ ਲੱਗ ਗਏ ਆ, ਤਦੋਂ ਸਾਡੀ ਸਪੋਰਟ। ਤਾਂ ਪਹਿਲਾਂ ਉਹਨਾਂ ਨੇ ਸਾਰੇ ਭਜਾਤਾ ਸੀਗੇ।
ਭਾਜੀ, ਹੁਣ ਸਪੋਰਟ ਕਰ ਰਿਹਾ ਵਾ ਇਹ ਬੰਦਾ। ਇਹ ਬੰਦਾ ਪਹਿਲਾਂ ਕਹਿ ਰਿਹਾ ਸੀਗਾ ਕਿ ਮਤਲਬ ਹੈ ਨਾ
ਲੜਾਈ ਹੋ ਗਈ।
ਪਹਿਲਾਂ ਕਹਿੰਦਾ ਮੁਸਲਮਾਨ ਮੁਸਲਮਾਨ ਭਾਈਚਾਰੇ ਦੀ ਗੱਲ ਹੈ, ਅਸੀਂ ਆਪੇ ਸਾਡੇ ਵਿਹੜੇ ਦੀ ਗੱਲ ਹੈ, ਸਾਡੇ ਵਿਹੜੇ 'ਚ ਬੰਦਾ ਰਹਿੰਦਾ, ਅਸੀਂ ਆਪੇ ਨਿਬੇੜ ਲਾਂਗੇ।
ਆਈ ਆਪ ਆਈ ਸੀ।
ਇਹਨਾਂ ਨੇ ਇਹ ਗੱਲ
पहले मेरी ने ਗੱਲ सर सर जैसे हम काम, एक मिनट यार, एक मिनट, एक एक मिनट सर, जैसे मैं आया, एक मिनट एक मिनट, जैसे मैं जैसे मैं काम होया, मैं आया, मैंने इसको पकड़ा है, मैंने ਫੜਿਆ ਹੈ।
एक
ਇਹ ਕਹਿੰਦਾ ਇਹਨੂੰ ਨਾ ਫੜੋ ਯਾਰ, ਬੰਦਾ ਤਾਂ ਨਹੀਂ, ਮੇਰੇ ਕਮਰੇ ਪੰਦਰਾਂ ਸਾਲ ਹੋ ਰਹਿੰਦੇ ਨੂੰ। ਇੰਨੀ ਇੰਨੀ ਗੱਲ ਕਹੀ ਹੈ। ਇੱਕ ਮਿੰਟ, ਜੇ ਪੰਦਰਾਂ ਸਾਲ ਹੋ ਰਹਿੰਦੇ ਨੇ ਕਮਰੇ, ਕਹਿੰਦਾ ਨਹੀਂ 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 ਜੀ, ਇਹ ਨਹੀਂ ਜੀ, ਗਲਤ ਬੰਦਾ, ਇਹਨੂੰ ਪਤਾ ਨਹੀਂ ਗਲਤ ਬੰਦਾ ਹੈਗਾ।
ਇੱਕ
ਇੱਕ ਮਿੰਟ, ਜੈਸੇ ਉਹ ਭੱਜਿਆ ਹੈ, ਫਿਰ ਮੈਂ ਅਸੀਂ ਤੋਂ ਬੁਲਾਇਆ।
ਬੰਦੇ ਦੀ ਹਾਲਤ ਠੀਕ ਸੀ ਬਿਲਕੁਲ? ਬੰਦੇ ਦੀ ਹਾਲਤ ਠੀਕ ਹੈ?
ਠੀਕ ਸੀ।
ਮਾਨਸਿਕ ਸੰਤੁਲਨ ਦਾ
ਨਹੀਂ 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 ਨਹੀਂ, ਬਿਲਕੁਲ ਠੀਕ ਹੈ।
ਇਸ ਤਰੀਕੇ ਦਾ ਬਿਆਨ ਦੇ ਦੋ ਵੀ ਉਸ ਦਾ ਮਾਨਸਿਕ
ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ ਸਹੀ ਆ ਬੰਦਾ।
ਠੀਕ ਹੈ।
ਮੈਨੂੰ ਜਿਹੜਾ ਰੋਟੀ ਖਾਂਦੇ ਨੂੰ ਬੁਲਾਇਆ ਨਾ, ਪਹਿਲਾਂ ਮੇਰੀ ਗੱਲ ਸੁਣ ਲਓ, ਇਹਨਾਂ ਨੇ ਪਤਾ ਨਹੀਂ ਕਿੰਨੇ ਫੋਨ ਕੀਤਾ, ਮੈਨੂੰ ਬੁਲਾਇਆ, ਮੈਨੂੰ ਮੈਂ ਕਿਤੇ ਲੜ ਪਿਆ ਹੋਣਾ, ਇਹ ਲੜ ਪੈਂਦੇ ਆ ਕਦੀ ਕਦੀ, ਲੜ ਪਿਆ। ਮੈਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਲੜਕੀ ਦਾ ਏਦਾਂ ਏਦਾਂ ਕੀਤਾ, ਫਿਰ ਆਪਾਂ ਸਪੋਰਟ ਹੀ ਨਹੀਂ ਕੀਤਾ। ਕੱਲ ਮੇਰਾ ਘਰ ਦੀ ਕੋਈ ਕੁੜੀ ਨਾਲ ਏਦਾਂ ਹੁੰਦਾ, ਫਿਰ ਮੈਂ ਕਿੱਦਾਂ ਕਰਨਾ?
ਪਹਿਲੇ ਕੀਤੀ ਹੈ, ਬਾਅਦ ਨਹੀਂ ਕੀਤੀ। ਪਹਿਲੇ ਕੀਤੀ ਹੈ।
ਪਹਿਲਾਂ ਮੈਂ ਸੋਚਿਆ ਬੋਝ ਲੜ ਪਿਆ ਹੋਣਾ।
ਪਹਿਲੇ ਕੀਤੀ ਹੈ, ਫਿਰ ਨਹੀਂ ਕੀਤੀ ਇਹਨਾਂ ਨੇ। ਫਿਰ ਕਹਿੰਦਾ ਜੀ
ਲੱਗਾ ਨਾ ਭਾਈ ਇਕੱਠ ਹੋ ਗਿਆ ਵਾ, ਇਕੱਠਾ ਹੋ ਗਿਆ, ਪਤਾ ਲੱਗ ਗਿਆ, ਸਾਰਿਆਂ ਨੂੰ ਪਤਾ ਲੱਗ ਗਿਆ। ਉਦੋਂ ਇਹ ਬੰਦਾ ਆਪਣੀ ਸਪੋਰਟ ਕਰਨ ਲੱਗ ਗਿਆ, ਨਹੀਂ ਤਾਂ ਉਹ
ਇੱਕ ਮਿੰਟ, ਬੇਟੇ, ਇੱਕ ਮਿੰਟ। ਇਹਨਾਂ ਨੇ ਸਰ ਕਿਸੇ ਬੰਦੇ ਦਾ ਫੋਨ ਕਰਾਇਆ ਹੈ, ਵੱਡੇ ਦੇ ਬੰਦੇ ਦਾ, ਕੋਈ ਮੇਨ ਦਾ।
ਵੱਡੇ ਬੰਦੇ ਤੋਂ ਫੋਨ ਕਰਵਾਇਆ।
ਵੀ ਗੱਲ ਕਰੋ, ਗੱਲ ਕਰੋ, ਗੱਲ- ਗੱਲ ਕਰੋ। ਮੈਂ ਅੱਜ ਗੱਲ ਨਹੀਂ ਕੀਤੀ ਉਹਨਾਂ ਅਸੀਂ
ਕੋਈ ਫੋਨ
ਭਾਈ ਇਹਦੀ ਗੱਲ
ਆਏ ਨੂੰ
ਇੱਕ ਮਿੰਟ ਠਹਿਰ ਜਾ। ਉਹ ਸਾਡੇ ਗਲੀ 'ਚ ਹੀ ਰਹਿੰਦਾ ਯਾਰ, ਉਹ ਸਾਡੇ ਗਲੀ 'ਚ ਹੀ ਹੈ।
ਬੰਦਾ ਮੁਸਲਮਾਨ ਆਇਆ ਸੀਗਾ।
ਉਹ ਸਾਡੇ ਗਲੀ 'ਚ ਹੀ ਹੈ, ਮੈਨੂੰ ਨਹੀਂ ਪਤਾ ਕੌਣ ਆਨੇ, ਮੈਂ ਉਹਨੂੰ ਫੋਨ ਹੀ ਨਹੀਂ ਕੀਤਾ।
ਮੈਂ ਉਹਨੂੰ ਜਦੋਂ ਮਾਰ ਰਹੀ ਸੀ ਨਾ ਥੱਪੜ, ਮੁਸਲਮਾਨ ਬੰਦਾ ਆਇਆ, ਕਹਿੰਦਾ ਤੁਸੀਂ ਇਹਨੂੰ ਨਾ ਮਾਰੋ, ਕਿਸੇ ਬੰਦੇ ਦਾ ਫੋਨ ਆਇਆ, ਗੱਲ ਕਰ ਲਓ।
ਬੁਲਵਾ ਕੇ ਸਪੋਰਟ ਕਰਵਾ ਰਿਹਾ ਸੀ।
ਕਹਿੰਦਾ ਮੁਸਲਮਾਨ ਨੂੰ ਮਾਰੋ ਨਾ, ਕਹਿੰਦਾ ਪੁਲਿਸ ਪੁਲਿਸ ਨੂੰ ਦੇ ਦਿਓ, ਪੁਲਿਸ ਦੇ ਹਵਾਲੇ ਕਰ ਦੋ, ਤੁਸੀਂ ਨਾ ਮਾਰੋ।
ਸਪੋਰਟ ਕਰਵਾ
ਮੈਂ ਕਿਹਾ ਕਿਉਂ ਨਾ ਮਾਰੇ, ਇਹਨੇ ਗਲਤ ਕੰਮ ਕੀਤਾ, ਮਾਰ ਖਾਣ ਵਾਲਾ ਹੀ ਕੰਮ ਕੀਤਾ ਆ। ਕਹਿੰਦਾ ਨਹੀਂ ਨਹੀਂ, ਤੁਸੀਂ ਗੱਲ ਕਰੋ, ਮੈਨੂੰ ਧਮਕੀਆਂ ਦੇ ਰਹੇ ਨੇ। ਕਹਿੰਦਾ ਤੁਹਾਡੇ ਵਾਸਤੇ ਸਹੀ ਗੱਲ ਨਹੀਂ ਹੈ, ਕੱਲ ਨੂੰ ਤੁਸੀਂ ਤੁਸੀਂ ਵੀ ਫਸ ਸਕਦੇ ਹੋ। ਜੇ ਕੱਲ ਨੂੰ ਮੈਨੂੰ ਕੁਝ ਹੋਇਆ, ਇਹਦੇ ਜ਼ਿੰਮੇਵਾਰ ਵੀ ਉਹ ਬੰਦਾ ਤੇ ਹੋਊਗੇ, ਠੀਕ ਹੈ ਨਾ? ਕੱਲ ਨੂੰ ਮੈਨੂੰ ਕੁਝ ਨਹੀਂ ਹੋਣਾ ਚਾਹੀਦਾ ਆ।
ਉਹ ਉਧਰ ਗੱਲ ਕਰੋ ਯਾਰ।
ਮੈਨੂੰ ਨਹੀਂ, ਮਿਸਲ ਮੈਨੂੰ ਮੁਸਲਮਾਨ ਮੁ- ਬੰਦਾ ਐਸੀ ਧਮਕੀ ਦੇ ਕੇ ਗਿਆ ਆ।
ਧਮਕੀ ਦੇ ਕੇ ਗਿਆ ਇੰਨੀ ਕੁ ਮਤਲਬ ਜਿਹੜੀ ਕੀ ਹੈ ਗੁੰਡਾ ਗੁੰਡਾਗਰਦੀ ਇਹਨਾਂ ਦੀ ਵੱਧ ਗਈ ਹੋਈ ਹੈ।
ਹਾਂ, ਮੈਨੂੰ ਧਮਕੀ ਦੇ ਕੇ ਗਿਆ। ਹਾਂ, ਕਿ ਤੂੰ ਕੁੜੀ ਦਾ ਸਪੋਰਟ ਨਾ। ਹਾਂਜੀ ਹਾਂਜੀ ਹਾਂਜੀ
ਗੁੰਡਾਗਰਦੀ ਬਾਤ ਕੀ ਹੈ
ਹਾਂਜੀ ਹਾਂਜੀ ਹਾਂਜੀ, ਇਹੀ ਗੱਲ ਆ।
ਮੈਨੂੰ ਧਮਕੀ ਦੇ ਕੇ ਗਏ ਆ ਉਹ।
ਠੀਕ
ਕੱਲ ਨੂੰ ਜੇ ਮੈਨੂੰ ਕੁਝ ਹੋਇਆ ਨਾ, ਉਹਦੇ ਜ਼ਿੰਮੇਵਾਰ ਇਹ ਦੋ ਹੋਣਗੇ।
ਠੀਕ ਹੈ।
ਸਿੱਧੀ ਗੱਲ ਮੈਂ ਕਹਿ ਰਹੀ ਹਾਂ।
ਤਾਂ ਸਰ, ਅੱਜ ਇੱਥੇ ਜਿਸ ਤਰੀਕੇ ਨਾਲ ਇੱਕ ਲੜਕਾ ਫੜਿਆ ਸੀਗਾ,
ਮੈਂ ਇਹਨਾਂ ਨੂੰ ਕੁੜੀ ਨੂੰ ਕਹਿਤਾ, ਕੁੜੀ ਨੂੰ ਵੀ ਕਹਿਤਾ, ਕੁੜੀ ਵੀ ਨਾਲ ਲੈ ਆਓ, ਇਹਨਾਂ ਦੋਨਾਂ ਸਰਕਾਰੀ ਹਸਪਤਾਲ ਲੈ ਜਾਵਾਂਗੇ, ਉੱਥੇ ਮੈਡੀਕਲ ਕਰ ਲੈਣੀ ਜਾ ਕੇ ਆਪਾਂ ਡਿਊਟੀ ਨਾਲ ਚੱਲ ਜਾਂਦਾ ਗੱਡੀ ਲੈ।
ਹੂੰ ਪਰ ਨਹੀਂ, ਉਹਨਾਂ ਨੇ ਕਹਿ ਰਹੇ ਵੀ ਅ, ਗਲਤ ਹੱਥ ਜਿਹੇ ਨਾਲ ਲਗਾ ਰਹੇ ਸੀ, ਉਸ ਚੀਜ਼ ਦਾ ਕੀ ਮੈਡੀਕਲ ਹੋਏਗਾ ਜੀ? ਪਹਿਲਾਂ ਮੈਨੂੰ ਇਹ ਦੱਸੋ।
ਉਹ ਬਾਕੀ ਦੇਖਿਆ ਜਾਊ ਨਾ, ਜੋ ਕੈਮਰਾ ਲਗਾਓ, ਚੈੱਕ ਕਰ। ਮੈਂ ਡਿਊਟੀ ਅਸਲ ਪਹਿਲੇ ਉਹਨੂੰ ਲਿਆਂਦੇ ਥਾਣੇ, ਥਾਣੇ ਜਾ ਕੇ ਮੁੜ ਕੇ ਆ ਕੇ ਤਫਤੀਸ਼ ਕਰਦੇ ਆ, ਆਂਢ ਗੁਆਂਢ ਪੁੱਛ ਕਰਦੇ ਕੀ ਗੱਲ ਕੀ ਬਾਤ ਹੈ, ਠੀਕ ਹੈ ਨੀ?
ਤੇ ਮੌਕੇ ਤੇ ਤੁਸੀਂ ਇੱਥੇ ਪਹੁੰਚੇ ਹੋ ਤਾਂ ਲੋਕਾਂ ਵਿੱਚ ਕਾਫੀ ਜ਼ਿਆਦਾ ਰੋਸ ਹੈ, ਤੇ ਅ, ਕਿਸ ਤਰੀਕੇ ਨਾਲ ਇਸ ਦੀ ਜਿਹੜੀ ਸਾਰੀ ਕਾਰਵਾਈ ਕੀਤੀ ਜਾਏਗੀ ਜੀ?
ਬਹੁਤ ਨਹੀਂ, ਉਹਨੂੰ ਲਿਜਾ ਕੇ ਥਾਣੇ ਚੁੱਕੀ ਜਲਦੀ ਨਹੀਂ, ਉਹਨੇ ਹਵਾਲਾ ਤੇ ਬੰਦ ਕਰਕੇ ਆ ਕੇ ਦੇਖ ਲਿਓ, ਤਫਤੀਸ਼ ਕਰ ਲਿਓ, ਜੜ ਕਿਸੇ ਨੇ ਦੇਖਿਆ ਕੁਛ।
ਹੂੰ ਤੁਸੀਂ ਆਪਣੀ ਜ਼ਬਤ ਵਿੱਚ ਲੈ ਲਿਆ ਹੋਇਆ?
ਹਾਂ, ਆਪਣੇ ਕਬਜ਼ੇ ਲੈ ਲਓ ਬੰਦਾ ਹਾਂਜੀ।
ਠੀਕ ਠੀਕ। ਤਾਂ ਲੋਕਾਂ ਦੇ ਵਿੱਚ ਜਿਹੜਾ ਕਿ ਰੋਸ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਗੁੱਸਾ, ਐਗਰੈਸ਼ਨ ਹੈ ਵੀ ਅ, ਜਿਹੜੀ ਇੱਕ ਛੋਟੀ ਬੱਚੀ ਦੇ ਨਾਲ ਗਲਤ ਕ- ਹਰਕਤ ਕਰਦਾ ਹੋਇਆ ਇੱਕ ਵਿਅਕਤੀ ਜਦੋਂ ਅ, ਲੋਕਾਂ ਨੇ ਆਪ ਸੜਕ ਵੱਲੋਂ ਫੜਿਆ, ਤਾਂ ਅ, ਤਸਵੀਰਾਂ ਤੁਹਾਨੂੰ ਅ, ਉਸ ਇਲਾਕੇ ਦੀਆਂ ਦਿਖਾ ਰਹੇ ਹਾਂ ਵੀ ਜਿੱਥੇ ਅ, ਲੋਕਾਂ ਨੇ ਹੀ ਉਸ ਵਿਅਕਤੀ ਨੂੰ ਫੜਿਆ, ਤਾਂ ਉਸ ਦੀ ਜਿਹੜੀ ਕੀ ਹੈ ਅ, ਪੁਲਿਸ ਨੂੰ ਇਤਲਾਹ ਕੀਤਾ ਗਿਆ, ਤੇ ਜਦੋਂ ਪੁਲਿਸ ਇੱਥੇ ਮੌਕੇ ਤੇ ਪਹੁੰਚੀ ਹੈ ਤਾਂ ਪੁਲਿਸ ਨੇ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਜਿਹੜਾ ਕੀ ਹੈ ਲੈ ਲਿਆ ਹੋਇਆ। ਤਾਂ ਤਸਵੀਰਾਂ ਅ, ਤੁਹਾਨੂੰ ਉਸੇ ਅ, ਇਲਾਕੇ ਦੀਆਂ ਦਿਖਾ ਰਹੇ ਹਾਂ ਜਿੱਥੇ ਦੀ ਘਟਨਾ ਹੈ। ਤਾਂ ਅ, ਲੋਕਾਂ ਨਾਲ ਗੱਲਬਾਤ ਵੀ ਜਿਸ ਤਰੀਕੇ ਨਾਲ ਕੀਤੀ ਹੈ ਤਾਂ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕੀ ਹੈ ਰੋਸ ਵੇਖਣ ਨੂੰ ਮਿਲ ਰਿਹਾ। ਤਾਂ ਕਈ ਲੋਕ ਜਿਹੜੇ ਨੇ ਅ, ਇਸ ਦਾ ਅ, ਤਮਾਸ਼ਾ ਵੀ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅ, ਜਿਸ ਤਰੀਕੇ ਨਾਲ ਤੁਸੀਂ ਇੱਥੇ ਇਕੱਠ ਇਕੱਠਾ ਹੋਇਆ ਦੇਖ ਸਕਦੇ ਹੋ।